ਜਦੋਂ ਆਪਾਂ ਮੈਂ ਕਿਹਾ ਬਾਹਰ ਅੰਦਰ ਜਾਂਦੇ ਆ, ਮੈਂ ਕਿਹਾ ਤੈਨੂੰ ਐਂ ਸੰਗ ਹੀ ਨਹੀਂ ਲੱਗਦੀ ਗੀ।
ਹੂੰ।
ਲੱਤ ਤਾਂ ਮੈਂ ਹੁਣੀ ਲਵਾਈ, ਅੱਠ ਨੌ ਮਹੀਨੇ ਹੋ ਗਏ ਜਾਂ ਵੱਧ ਤੋਂ ਵੱਧ ਸਾਲ ਹੋ ਗਿਆ ਹੋਣਾ।
ਹੂੰ। ਹੂੰ।
ਉਦੋਂ ਮੈਂ ਇੱਕ ਲੱਤ ਤੇ ਹੀ ਜਾਂਦਾ ਸੀ। ਮੈਂ ਕਿਹਾ ਤੈਨੂੰ ਐਂ ਨਹੀਂ ਲੱਗਦਾ ਗਾ ਵੀ ਯਾਰ ਇਹ ਇੱਕ ਲੱਤ ਤੇ ਬੁੜਕਦਾ ਤੁਰਿਆ ਜਾਂਦਾ ਮੇਰੇ ਨਾਲ, ਤੇ ਮੈਂ ਕਿਹਾ ਲੋਕ ਤੈਨੂੰ ਕੀ ਕਹਿੰਦੇ ਹੋਣਗੇ?
ਹੂੰ।
ਕਹਿੰਦੀ ਮੈਨੂੰ ਕੋਈ ਫਰਕ ਨਹੀਂ ਗਾ, ਕਹਿੰਦੀ ਮੈਂ ਰਹਿਣਾ ਤੇਰੇ ਨਾਲ, ਲੋਕਾਂ ਨੇ ਥੋੜ੍ਹਾ ਰਹਿਣਾ ਗਾ।
ਹੂੰ।
ਜਦੋਂ ਮੇਰਾ ਪੈਰ ਮੱਚਿਆ, ਛੇ ਮਹੀਨੇ ਪਹਿਲਾਂ ਪੈਰ ਮੱਚਿਆ, ਉਦੋਂ ਮੈਂ ਤੁਰਨ ਹੀ ਲੱਗਿਆ ਸੀਗਾ।
ਹੂੰ। ਹੂੰ।
ਬਸ ਮੈਂ ਤੁਰ ਕੇ ਨਹੀਂ ਵੇਖਿਆ, ਬਸ ਰੱਬ ਨੂੰ ਤੁਰਨਾ ਮਨਜ਼ੂਰ ਨਹੀਂ ਸੀਗਾ ਦੋ ਲੱਤਾਂ ਦੇ। ਤੇ ਪੈਰ ਦਾ ਪੂਰਾ ਧਿਆਨ ਰੱਖਣਾ ਪਊ, ਥੱਲੇ ਨਹੀਂ ਲੱਗਣ ਦੇਣਾ, ਨਾ ਮਿੱਟੀ ਪੈਣ ਦੇਣੀ ਆ।
ਹੂੰ।
ਤੇ ਮੇਰਾ ਬਾਪੂ ਸਾਰੀਆਂ ਰਾਤਾਂ ਜਾਗ ਕੇ ਕੱਢਦਾ ਹੁੰਦਾ ਸੀ ਤੇ ਉੱਤੇ ਐਂ ਕੰਬਲ ਨੂੰ ਫੜ ਕੇ ਰੱਖ ਦਿੰਦੇ, ਪੈਰ ਦੇ ਨਾਲ ਲੱਗਣ ਨਹੀਂ ਦਿੰਦੇ ਸੀ।
ਹੂੰ।
ਨਹੀਂ, ਪਿਆਰ ਸਾਡਾ ਬਹੁਤ ਆ।
ਹੂੰ।
ਹਾਂ, ਇਹ ਜੀ ਗੱਲ ਨਹੀਂ ਗੀ, ਜਿੱਦਾਂ ਕਹਿ ਦੇ ਉੱਦਾਂ ਹੀ ਕਰਦੇ ਆ ਇਹ।
ਅੱਛਾ, ਠੀਕ ਹੈ। ਅੱਛਾ।
ਤੇ ਜਿਹੜੀ ਚੀਜ਼ ਮੰਗਾ ਮੈਂ ਬੈਠੇ ਨੂੰ ਮਿਲਦੀ ਆ।
ਹੂੰ।
ਅੱਗੇ ਉੱਠ ਕੇ ਆਈਦਾ ਸੀਗਾ, ਬੁੜਕਦੇ ਆਉਂਦੇ ਸੀਗੇ, ਤੇ ਹੁਣ ਤਾਂ ਬਸ ਚੁੱਪ ਕਰਕੇ ਬਾਜ਼ ਹੀ ਕੱਢਣੀ ਮੂੰਹ ਚੋਂ ਭੋਲੇ, ਬਸ ਨਾਲ ਦੀ ਨਾਲ ਪਹਿਲਾਂ ਪੁੱਛ ਕੇ ਜਾਂਦੇ ਆ, ਫਿਰ ਉਦੋਂ ਬਾਅਦ ਜਾ ਕੇ ਦੂਰੀਆ ਚੀਜ਼ ਲਿਆ ਕੇ ਦਿੰਦੇ।
ਹੂੰ। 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 ਹੂੰ।
ਤੇ ਅਸੀਂ ਇੱਕ ਦੂਜੇ ਨੂੰ ਜਮਾਂ ਨਹੀਂ ਬੁਲਾਉਂਦੇ ਸੀ, ਐਂ ਲੱਗਦਾ ਸੀ ਜਿਵੇਂ ਕੋਈ ਓਪਰੇ ਬੰਦੇ ਨਾਲ ਆਪਾਂ ਤੁਰੇ ਫਿਰਦੇ ਹੁੰਦੇ ਹਾਂ।
ਹੂੰ। ਅੱਛਾ।
ਤੇ ਉੱਥੇ ਮੈਂ ਤਿੰਨ ਮਹੀਨੇ ਲਾਏ ਆ, ਬਸ ਇਕੱਲੀ ਐਂ ਗੱਲ ਹੁੰਦੀ ਸੀ, ਇਹ ਕਹਿੰਦੇ ਰੋਟੀ ਖਾਣੀ ਆ, ਬਸ ਪਾਣੀ ਪੀਣਾ, ਜਮਾ ਇੰਨਾ ਕੀ ਅਸੀਂ ਬੋਲਦੇ ਸੀ, ਇੰਨਾ ਕੀ ਇਕੱਠੇ ਬਹਿੰਦੇ ਸੀ ਬਸ ਖਾਣ ਪੀਣ ਵੇਲੇ।
ਹੂੰ। ਅੱਛਾ। ਅੱਛਾ।
ਮੈਂ ਤਾਂ ਕਦੇ ਐਕਸੈਪਟ ਨਹੀਂ ਕੀਤਾ ਸੀ ਵੀ ਮੇਰਾ ਵਿਆਹ ਹੋਊਗਾ।
ਹੂੰ, ਕੀ ਸੋਚਦੇ ਹੁੰਦੇ ਸੀ ਤੁਸੀਂ?
ਮੈਂ ਤਾਂ ਐਂ ਸੋਚਦਾ ਹੁੰਦਾ ਸੀ ਬਸ ਭੋਲੇ ਆਈ ਮਰ ਜਾਣਾ ਤੂੰ, ਬਸ ਇੱਥੇ ਇਕੱਲੇ ਨਹੀਂ ਰਹਿਣਾ, ਹੋਰ ਕੀ ਨਹੀਂ।
ਹੂੰ।
ਮੈਂ ਕਿਹਾ ਬਾਅਦ 'ਚ ਭੈਣ ਭਾਈ ਵੀ ਅੱਡ ਹੋ ਜਾਂਦੇ ਆ, ਠੀਕ ਆ।
ਹੂੰ। ਹੂੰ।
ਮੈਂ ਕਿਹਾ ਜਿੰਨਾ ਚਿਰ ਮਾਂ ਪਿਓ ਆ, ਮੈਂ ਕਿਹਾ ਉਨਾ ਚਿਰ ਠੀਕ ਆ, ਮੈਂ ਕਿਹਾ ਉਹ ਤੋਂ ਬਾਅਦ ਨਹੀਂ ਮਰ ਮੁਰ ਜਾਂਗੇ ਆਪਾਂ ਵੀ।
ਹੂੰ।
ਤੇ ਪਰ ਕਿਸਮਤ ਚੰਗੀ ਸੀਗੀ ਮੇਰੀ ਵੀ ਮੇਰਾ ਵਿਆਹ ਹੋ ਗਿਆ, ਇੰਨੀ ਵਧੀਆ ਕੁੜੀ ਮਿਲ ਗਈ।
ਹੂੰ। ਹੂੰ।
ਸ਼ਾਮ ਦਾ ਟਾਈਮ ਸੀਗਾ ਤੇ ਉਹਨੇ ਹਰਫਲੇ ਨੇ ਉੱਧਰ ਨੂੰ ਮੇਰੇ ਵੱਲ ਨੂੰ ਖਿੱਚ ਲਿਆ, ਤੇ ਉੱਤੇ ਜਦੋਂ ਬੱਸ ਚੜ੍ਹ ਗਈ ਤੇ ਉਹਨੇ ਬ੍ਰੇਕ ਮਾਰੇ ਉੱਤੇ, ਜਮਾਂ ਲੱਤ ਬਿਲਕੁਲ ਰਗੜੀ ਗਈ, ਤੇ ਫਿਰ ਡਾਕਟਰਾਂ ਨੇ ਕੱਟਤੀ ਸੀਗੀ।
ਹੂੰ। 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 ਹੂੰ।
ਮੇਰੀ ਭਾਬੀ ਨੇ ਰਿਸ਼ਤਾ ਕਰਵਾਇਆ ਸੀਗਾ ਮੈਨੂੰ, ਮੈਂ ਲੀੜੇ ਸਿਉਈ ਜਾਂਦਾ ਸੀ ਦੁਕਾਨ 'ਤੇ ਬੈਠਾ, ਤੇ ਮੇਰੇ ਕੋਲੇ ਕੋਈ ਬੰਦਾ ਆਇਆ, ਮੈਨੂੰ ਕਹਿੰਦਾ ਵਧੀਆ ਕੰਮਕਾਰ ਆ, ਕਹਿੰਦਾ ਹੁਣ ਤਾਂ ਸੈੱਟ ਕਰ ਲਿਆ ਤੂੰ।
ਹੂੰ। ਅੱਛਾ। ਹੂੰ। ਹੂੰ।
ਮੈਂ ਕਿਹਾ ਚਲੋ ਵਧੀਆ ਚੱਲੀ ਜਾਂਦਾ। ਉਦੋਂ ਨਵੀਂ ਨਵੀਂ ਦੁਕਾਨ ਜੀ ਕੀਤੀ ਸੀ ਮੈਂ, ਉਦੋਂ ਕੰਮ ਵਧੀਆ ਹੁੰਦਾ ਸੀਗਾ।
ਹੂੰ। ਅੱਛਾ।
ਤੇ ਕਹਿੰਦਾ ਰਿਸ਼ਤਾ ਕਰਵਾ ਦਿੰਦਾ ਤੈਨੂੰ।
ਹੂੰ।
ਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਮੈਂ ਘਰੇ ਪੁੱਛ ਲੈਂਦਾ ਗਾ। ਉਹ ਫੋਟੋਆਂ ਵੀ ਨਾਲ ਹੀ ਚੱਕੀ ਫਿਰਦਾ ਸੀ ਕੁੜੀਆਂ ਦੀਆਂ, ਫਾਈਲ ਬਣਾਈ ਫਿਰਦਾ ਸੀ।
ਅੱਛਾ। ਹੂੰ।
ਮੈਨੂੰ ਕਹਿੰਦਾ ਆਹ ਕੁੜੀ ਆ, ਤੇ ਕਹਿੰਦਾ ਇਹਦੇ ਦੋ ਜਵਾਕ ਆ ਤੇ ਤਲਾਕ ਹੋਇਆ ਵਾ।
ਹੂੰ। ਹੂੰ। ਹੂੰ।
ਮੈਨੂੰ ਆਏਂ ਸੀਗਾ ਵੀ ਯਾਰ ਨਾ ਪੈਲੀ ਆ, ਤੇ ਬਾਕੀ ਮੈਂ ਕਿਹਾ ਲੱਤ ਹੈ ਨਹੀਂ, ਮੈਂ ਕਿਹਾ ਚੱਲ ਘਰੇ ਪੁੱਛ ਲੈਂਦੇ ਹਾਂ, ਮੈਂ ਕਿਹਾ ਕਰਾ ਲਾਂਗੇ।
ਹੂੰ।
ਤੇ ਮੰਮੀ ਵੀ ਕਹਿੰਦੀ ਚੱਲ ਕੋਈ ਨਹੀਂ ਵੇਖ ਲਾਂਗੇ। ਤੇ ਮੇਰੀ ਭਾਬੀ ਨੂੰ ਸੁਣ ਗਈ ਗੱਲ, ਬੈਠੀ ਸੀ ਕੋਲ, ਕਹਿੰਦੀ ਕੋਈ ਨਹੀਂ, ਕਹਿੰਦੀ ਤੂੰ ਉਹਨੂੰ ਜਵਾਬ ਦੇ ਦੇ ਉਹਦੀ, ਆਪਾਂ ਵੇਖ ਲਾਂਗੇ ਬਾਅਦ ਚੋਂ।
ਹੂੰ। ਹੂੰ।
ਫਿਰ ਹੱਥ ਨੇ ਮੇਰੀ ਭਾਬੀ ਨੇ ਮੈਨੂੰ ਕਿਹਾ, ਕਹਿੰਦੀ ਤੂੰ ਭੋਲੇ ਨਾਲ ਵਿਆਹ ਕਰਾ ਲੇਗਾ? ਮੈਂ ਕਿਹਾ ਤੁਸੀਂ ਭੋਲੇ ਨੂੰ ਪੁੱਛੋ, ਭੋਲੇ ਕਰਾ ਲੂਗੀ? ਮੈਂ ਕਿਹਾ ਮੈਂ ਤਾਂ ਕਰਾ ਹੀ ਲੈਣਾ ਗਾ।
ਹੂੰ।
ਕਹਿੰਦੀ ਕੋਈ ਨਹੀਂ, ਭੋਲੇ ਨੇ ਜਿਵੇਂ ਅਸੀਂ ਕਿਹਾ ਉੱਦਾਂ ਹੀ ਕਹੂਗੀ।
ਹੂੰ।
ਤੇ ਬਾਕੀ ਇਹ ਜੋ ਉਹਨਾਂ ਦੇ ਕਹਿਣੇ 'ਚ ਹੀ ਚੱਲਦੀ ਸੀ ਜਮਾਂ, ਇਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਮੈਂ ਨਹੀਂ ਕਰਾਉਣਾ।
ਅੱਛਾ।
ਸਤਿ ਸ਼੍ਰੀ ਅਕਾਲ, ਸਫ਼ਰ ਨਾਲ ਜੁੜੇ ਹੋ ਤੁਸੀਂ ਤੇ ਮੈਂ ਜੋਤ। ਅਕਸਰ ਇੱਕ ਗੱਲ ਪੰਜਾਬ ਦੇ ਵਿੱਚ ਬਹੁਤ ਚਰਚਿਤ ਹੈ, ਰੱਬ ਨੇ ਬਣਾਈਆਂ ਜੋੜੀਆਂ, ਤੇ ਰੱਬ ਵਾਕਿਆ ਹੀ ਜਿਹੜੀ ਜੋੜੀ ਬਣਾ ਕੇ ਭੇਜਦਾ ਹੈ, ਉਹ, ਉਹ ਜੋੜੀ ਵਾਕਿਆ ਹੀ ਕਮਾਲ ਹੁੰਦੀ ਹੈ। ਅਹ ਹੋ ਸਕਦਾ ਹੈ ਕੋਈ ਅਹ, ਕਈ ਵਾਰੀ ਸਰੀਰਕ ਨੁਕਸ ਹੋਵੇ, ਪਰ ਦਿਲ ਦਿਲ ਹੈ ਜਿਹੜੇ ਉਹ ਪ੍ਰਮਾਤਮਾ ਇੱਕ ਬਣਾ ਕੇ ਭੇਜਦਾ ਹੈ, ਰੂਹਾਂ ਇੱਕ ਬਣਾ ਕੇ ਭੇਜਦਾ। ਐਦਾਂ ਦੀ ਅੱਜ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਮੇਰੇ ਨਾਲ ਬਾਈ ਇਕਬਾਲ ਮੌਜੂਦ ਹੋਣਗੇ ਤੇ ਨਾਲ ਉਹਨਾਂ ਦੀ ਮਿਸਿਸ ਮੌਜੂਦ ਹੋਣਗੇ। ਸਭ ਤੋਂ ਪਹਿਲਾਂ ਇਕਬਾਲ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਜੀ, ਸਭ ਤੋਂ ਪਹਿਲਾਂ ਸਿਹਤ ਦੱਸੋ ਬਾਈ, ਕਿਵੇਂ ਹੋ ਤੁਹਾਡੀ?
ਵਧੀਆ ਬਾਈ, ਬਿਲਕੁਲ ਵਧੀਆ।
ਜੀ ਭੈਣੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਭੈਣੇ ਤੁਹਾਡਾ?
ਕਮਲਪ੍ਰੀਤ ਕੌਰ।
ਅਮਨਪ੍ਰੀਤ ਕੌਰ।
ਕਮਲ।
ਕਮਲ।
ਕਮਲਪ੍ਰੀਤ ਕੌਰ। ਸਭ ਤੋਂ ਪਹਿਲਾਂ ਬਾਈ ਮੈਂ ਜਾਣਨਾ ਚਾਹੂੰਗਾ ਤੁਹਾਡੇ ਵਿਆਹ ਨੂੰ ਕਿੰਨਾ ਸਮਾਂ ਹੋ ਗਿਆ?
ਸਾਡੇ ਵਿਆਹ ਨੂੰ ਬਈ ਚਾਰ ਸਾਲ ਹੋ ਗਏ।
ਅੱਛਾ, ਚਾਰ ਸਾਲ ਹੋ ਗਏ।
ਹੂੰ ਹਾਂ,
ਹੂੰ ਤੇ ਬਈ ਵਿਆਹ ਦੇ ਬੰਧਨ ਦੇ ਵਿੱਚ ਅਹ, ਕਦੋਂ ਬੰਨੇ ਗਏ, ਕਦੋਂ ਵਿਆਹ ਕਦੋਂ ਹੋਇਆ?
ਦੋ ਹਜ਼ਾਰ ਉੱਨੀ ਦੇ ਵਿੱਚ ਵਿਆਹ ਹੋਇਆ ਸਾਡਾ ਗਾ ਵੀਰੇ।
ਹੂੰ ਦੋ ਹਜ਼ਾਰ ਉੱਨੀ ਦੇ ਵਿੱਚ ਵਿਆਹ ਹੋਇਆ।
ਹੂੰ
ਤੇ ਜਿਵੇਂ ਬਾਈ ਅ, ਅ, ਦਰਸ਼ਕ ਵੀ ਦੇਖ ਰਹੇ ਆ, ਮੈਂ ਵੀ ਦੇਖ ਰਿਹਾ, ਇਹ ਅ, ਜਿਹੜੀ ਤੁਹਾਡੀ ਲੱਤ ਹੈ ਆਰਟੀਫਿਸ਼ਲ ਲੱਗੀ ਹੋਈ, ਇਹ ਕੀ ਹੈਪਨ ਕੀ ਹੋਇਆ ਸੀ ਤੁਹਾਡੇ ਨਾਲ?
ਹੂੰ। ਇਹ ਬਈ ਮੈਂ ਤਿੰਨ ਕੁ ਸਾਲ ਦਾ ਛੋਟਾ ਹੁੰਦਾ ਸੀਗਾ ਤੇ ਦੋ ਹਜ਼ਾਰ ਸੰਨ ਦੀ ਗੱਲ ਆ ਇਹ।
ਹੂੰ ਹੂੰ
ਤੇ ਸਾਹਮਣੇ ਬਾਰ ਦੇ ਰੋਡ ਵਗਦਾ ਗਾ ਤੇ ਸੜਕ ਕ੍ਰਾਸ ਕਰਨ ਲੱਗਿਆ ਸੀ ਮੈਂ।
ਹੂੰ
ਮੇਰੇ ਭੈਣ ਭਰਾ ਜਿਹੜੇ, ਮੈਂ ਉਹਨਾਂ ਦੇ ਮਗਰ ਭੱਜ ਗਿਆ, ਬਰਫ਼ ਲੈਣ ਜਾਂਦੇ ਸੀਗੇ ਤੇ ਉਹ ਤਾਂ ਲੰਘ ਗਏ ਤੇ ਮੈਂ ਪਿੱਛੇ ਰਹਿ ਗਿਆ।
ਹੂੰ ਹੂੰ
ਤੇ ਉੱਧਰੋਂ ਬੱਸ ਆਉਂਦੀ ਸੀ ਤੇ ਬੱਸ ਵਾਲੇ ਦੀ ਵੀ ਮਾੜੀ ਜਿਹੀ ਦਾਰੂ ਪੀਤੀ ਵੀ ਸੀ, ਸ਼ਾਮ ਦਾ ਟਾਈਮ ਸੀਗਾ।
ਹੂੰ
ਤੇ ਉਹਨੇ ਹਰਫਲੇ ਨੇ ਉੱਧਰ ਨੂੰ ਮੇਰੇ ਵੱਲ ਨੂੰ ਖਿੱਚ ਲਿਆ ਤੇ ਉੱਤੇ ਜਦੋਂ ਬੱਸ ਚੜ੍ਹ ਗਈ ਤੇ ਉਹਨੇ ਬ੍ਰੇਕ ਮਾਰੇ ਉੱਤੇ, ਜਮਾਂ ਲੱਤ ਬਿਲਕੁਲ ਰਗੜੀ ਗਈ ਤੇ ਫਿਰ ਡਾਕਟਰਾਂ ਨੇ ਕੱਟਤੀ ਸੀਗੀ ਲੱਤ ਮੇਰੀ।
ਹੂੰ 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 ਅੱਛਾ, ਕਿੰਨੇ ਸਾਲ ਦੀ ਉਮਰ ਸੀ ਬਾਈ ਉਦੋਂ?
ਉਦੋਂ ਬਈ ਮੈਂ ਤਿੰਨ ਸਾਲ ਦਾ ਸੀ ਤੇ ਜਦੋਂ ਮੇਰਾ ਪੈਰ ਮੱਚਿਆ, ਛੇ ਮਹੀਨੇ ਪਹਿਲਾਂ ਪੈਰ ਮੱਚਿਆ, ਉਦੋਂ ਮੈਂ ਤੁਰਨ ਹੀ ਲੱਗਿਆ ਸੀਗਾ।
ਹੂੰ ਅੱਛਾ। ਹੂੰ
ਬਸ ਮੈਂ ਤੁਰ ਕੇ ਨਹੀਂ ਵੇਖਿਆ, ਬਸ ਰੱਬ ਨੂੰ ਤੁਰਨਾ ਮਨਜ਼ੂਰ ਨਹੀਂ ਸੀਗਾ ਦੋ ਲੱਤਾਂ ਤੇ ਮੇਰਾ।
ਹੂੰ
ਤੇ ਉਦੋਂ ਬਾਅਦ ਬਸ ਮੈਂ ਬੱਸ ਥੱਲੇ ਆ ਗਿਆ।
ਅੱਛਾ ਬਈ, ਤਿੰਨ ਸਾਲ ਦੇ ਬੱਚੇ ਨੂੰ ਤਾਂ ਹਨਾ ਸਮਝ ਵੀ ਨਹੀਂ ਹੁੰਦੀ ਹਨਾ, ਪਤਾ ਨਹੀਂ ਉਹ ਮਾਂ ਪਿਓ ਨੇ ਉਹਨਾਂ ਕਿਹੜੇ ਹਾਲਾਤਾਂ 'ਚ ਸਾਂਭਿਆ ਹੋਊਗਾ ਤੁਹਾਨੂੰ।
ਹੂੰ ਬਹੁਤ ਔਖਾ ਸੀ ਬਈ, ਜਦੋਂ ਪੈਰ ਮੱਚਿਆ ਮੇਰਾ ਉਦੋਂ ਬਹੁਤ ਔਖਾ ਸੀ।
ਹੂੰ
ਤੇ ਅਸੀਂ ਵੀ ਵਿਹੜੇ ਦੇ ਵਿੱਚ ਬੈਠੇ ਸੀਗੇ, ਦੀਵਾਲੀ ਦੇ ਦਿਨ ਸੀਗੇ, ਮੰਮੀ ਸਫਾਈ ਕਰੀ ਜਾਂਦੀ ਸੀਗੀ ਤੇ ਲੀਰਾਂ ਲੂਰਾਂ ਕੱਢ ਕੇ ਅੱਗ ਲਾਈ ਹੋਈ ਸੀ।
ਹੂੰ ਹੂੰ
ਜਿਹੜਾ ਮੇਰੇ ਨਾਲੋਂ ਵੱਡਾ ਭਾਈ ਆ, ਉਹਨੇ ਡੱਕੇ ਤੇ ਚੱਕ ਲਈ ਉਹ, ਤੇ ਉਹ ਜਦੋਂ ਉਹਨੂੰ ਭੜਕਾਉਣ ਲੱਗਿਆ ਤੇ ਉਹ ਮੇਰੇ ਪੈਰ ਤੇ ਪੈ ਗਈ ਤੇ ਉਹ ਪੈਰ ਤੇ ਹੀ ਚੰਬੜ ਗਈ, ਮੋਮਿਆਂ ਸੀਗੀ।
ਅੱਛਾ।
ਤੇ ਜਦੋਂ ਮੈਂ ਰੋਣ ਲੱਗਿਆ, ਚੀਕਾਂ ਚੂਕਾਂ ਮਾਰੀਆਂ ਤੇ ਮੇਰੀ ਮੰਮੀ ਨੇ ਹਰਪਣੀ ਨੇ ਉਹ ਸਿੱਧੇ ਹੱਥਾਂ ਨੇ ਬੁਝਾਉਣ ਲੱਗ ਗਈ, ਹੱਥ ਮਚਾ ਲਏ ਆਪਦੇ। ਫਿਰ ਪਾਣੀ ਪੂਣੀ ਪਾ ਕੇ ਬਾਅਦ ਚ ਪਤਾ ਲੱਗਿਆ ਵੀ ਪੈਰ ਜਮਾਂ ਐ ਨਾਲ ਰਬੜ ਲਈ ਨਹੀਂ, ਛੇ ਮਹੀਨਿਆਂ ਤੋਂ ਰਬੜ ਲਈ ਆ।
ਹੂੰ ਅੱਛਾ ਬਾਈ।
ਤੇ ਜਦੋਂ ਡੈਡੀ ਡਾਕਟਰ ਕੋਲੇ ਲੈ ਕੇ ਗਿਆ, ਉਹ ਕਹਿੰਦਾ ਜੇ ਇਹਦਾ ਪੈਰ ਬਚਾਉਣਾ ਗਾ ਫੇਰ ਤਾਂ ਕਹਿੰਦਾ ਮੇਰੇ ਕੋਲੇ ਤੈਨੂੰ ਛੇ ਮਹੀਨੇ ਵੇਟ ਕਰਨੀ ਪਊਗੀ, ਵੀ ਰੋਜ਼ ਪੱਟੀ ਕਰਾਉਣੀ ਪਊਗੀ ਤੇ ਪੈਰ ਦਾ ਪੂਰਾ ਧਿਆਨ ਰੱਖਣਾ ਪਊ, ਵੀ ਥੱਲੇ ਨਹੀਂ ਲੱਗਣ ਦੇਣਾ, ਨਾ ਮਿੱਟੀ ਪੈਣ ਦੇਣੀ ਆ।
ਹੂੰ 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 ਹੂੰ
ਤੇ ਮੇਰਾ ਬਾਪੂ ਸਾਰੀਆਂ ਰਾਤਾਂ ਜਾਗ ਕੇ ਕੱਢਦਾ ਹੁੰਦਾ ਸੀ ਤੇ ਉੱਤੇ ਐਂ ਕੰਬਲ ਨੂੰ ਫੜ ਕੇ ਰੱਖ ਦਿੰਦੇ, ਪੈਰ ਦੇ ਨਾਲ ਲੱਗਣ ਨਹੀਂ ਦਿੰਦੇ ਸੀਗੇ ਮੇਰੇ।
ਹੂੰ ਅੱਛਾ।
ਤੇ ਬਹੁਤ ਔਖਾ ਸੰਭਾਲਿਆ ਉਦੋਂ।
ਹੂੰ, ਦੁੱਖ ਬਹੁਤ ਦੇਖਿਆ ਕਹਿਣ ਦਾ ਮਤਲਬ ਮਾਂ ਪਿਓ।
ਹਾਂ, ਇਹਨਾਂ ਨੂੰ ਆਏ ਸੀਗਾ ਵੀ ਇਹਦਾ ਪੈਰ ਵੱਜ ਜੇ, ਪੈਰ ਬਚਾਉਂਦੇ ਬਚਾਉਂਦੇ ਉਦੋਂ ਬਾਅਦ ਲੱਤ ਵੱਢੀ ਗਈ।
ਹੂੰ।
ਬਸ ਇੱਦਾਂ ਹੀ ਆ, ਟਾਈਮ ਟਾਈਮ ਦੀ ਗੱਲ ਆ, ਬਾਕੀ ਜਿਵੇਂ ਪਰਮਾਤਮਾ ਨੂੰ ਮਨਜ਼ੂਰ ਆ।
ਜੀ। ਹੂੰ। ਬਈ ਜਿਵੇਂ ਅ, ਅ, ਜਿਹੜੇ ਭੈਣ ਹੋ ਰਹੇ ਨੇ ਉਹ ਨਾਰਮਲ ਨੇ, ਬਿਲਕੁਲ ਠੀਕ ਨੇ।
ਹੂੰ ਹੂੰ
ਫਿਰ ਮੈਂ ਰਿਸ਼ਤਾ ਵੈਸੇ ਤਾਂ ਸਾਹਮਣੇ ਬਾਪੂ ਜੀ ਵੀ ਬੈਠੇ ਆ, ਪਰ ਇਹ ਦਰਸ਼ਕਾਂ ਦਾ ਸਵਾਲ ਜ਼ਰੂਰ ਰਹੂਗਾ, ਲਵ marriage ਹੈ ਜਾਂ ਅਰੇਂਜ marriage ਹੈ?
ਹੂੰ ਹੂੰ ਅਰੇਂਜ ਆ ਵੀਰੇ।
ਅਰੇਂਜ marriage ਹੈ।
ਹੂੰ।
ਹੂੰ।
ਮੇਰੀ ਭਾਬੀ ਨੇ ਰਿਸ਼ਤਾ ਕਰਵਾਇਆ ਸੀਗਾ ਮੈਨੂੰ।
ਹੂੰ।
ਮੈਂ ਲੀੜੇ ਸਿਉਈ ਜਾਂਦਾ ਸੀ ਦੁਕਾਨ 'ਤੇ ਬੈਠਾ, ਅਤੇ ਮੇਰੇ ਕੋਲੇ ਕੋਈ ਬੰਦਾ ਆਇਆ, ਮੈਨੂੰ ਕਹਿੰਦਾ ਵਧੀਆ ਕੰਮਕਾਰ ਆ, ਕਹਿੰਦਾ ਹੁਣ ਤਾਂ ਸੈੱਟ ਕਰ ਲਿਆ ਤੂੰ।
ਅੱਛਾ। ਹੂੰ। ਹੂੰ।
ਮੈਂ ਕਿਹਾ ਚਲੋ ਵਧੀਆ ਚੱਲੀ ਜਾਂਦਾ। ਉਦੋਂ ਨਵੀਂ ਨਵੀਂ ਦੁਕਾਨ ਜਿਹੀ ਕੀਤੀ ਸੀ ਮੈਂ, ਉਦੋਂ ਕੰਮ ਵਧੀਆ ਹੁੰਦਾ ਸੀਗਾ।
ਹੂੰ। ਅੱਛਾ।
ਅਤੇ ਕਹਿੰਦਾ ਰਿਸ਼ਤਾ ਕਰਵਾ ਦਿੰਦਾ ਤੈਨੂੰ, ਅਤੇ ਮੈਂ ਕਿਹਾ ਕੋਈ ਗੱਲ ਨਹੀਂ ਵੀ ਮੈਂ ਘਰੇ ਪੁੱਛ ਲੈਂਦਾ ਗਾ।
ਹੂੰ।
ਉਹ ਫੋਟੋਆਂ ਵੀ ਨਾਲ ਹੀ ਚੱਕੀ ਫਿਰਦਾ ਸੀ ਕੁੜੀਆਂ ਦੀਆਂ, ਫਾਈਲ ਬਣਾਈ ਫਿਰਦਾ ਸੀ।
ਅੱਛਾ। ਹੂੰ।
ਮੈਨੂੰ ਕਹਿੰਦਾ ਆਹ ਕੁੜੀ ਆ, ਅਤੇ ਕਹਿੰਦਾ ਇਹਦੇ ਦੋ ਜਵਾਕ ਆ ਅਤੇ ਤਲਾਕ ਹੋਇਆ ਵਾ।
ਹੂੰ। ਹੂੰ। ਹੂੰ।
ਮੈਨੂੰ ਆਏਂ ਸੀਗਾ ਵੀ ਯਾਰ ਨਾ ਪੈਲੀ ਆ, ਅਤੇ ਬਾਕੀ ਮੈਂ ਕਿਹਾ ਲੱਤ ਹੈ ਨਹੀਂ, ਮੈਂ ਕਿਹਾ ਚੱਲ ਘਰੇ ਪੁੱਛ ਲੈਂਦੇ ਹਾਂ, ਮੈਂ ਕਿਹਾ ਕਰਾ ਲਾਂਗੇ।
ਹੂੰ।
ਅਤੇ ਮੰਮੀ ਵੀ ਕਹਿੰਦੀ ਚੱਲ ਕੋਈ ਨਹੀਂ ਵੇਖ ਲਾਂਗੇ। ਅਤੇ ਮੇਰੀ ਭਾਬੀ ਨੂੰ ਸੁਣ ਗਈ ਗੱਲ, ਬੈਠੀ ਸੀ ਕੋਲ, ਕਹਿੰਦੀ ਕੋਈ ਨਹੀਂ, ਕਹਿੰਦੀ ਤੂੰ ਉਹਨੂੰ ਜਵਾਬ ਦੇ ਦੇ, ਉਹਦੀ ਆਪਾਂ ਵੇਖ ਲਾਂਗੇ ਬਾਅਦ ਚੋਂ।
ਹੂੰ। ਹੂੰ।
ਫਿਰ ਹੱਥ ਨੇ ਮੇਰੀ ਭਾਬੀ ਨੇ ਮੈਨੂੰ ਕਿਹਾ, ਕਹਿੰਦੀ ਤੂੰ ਭੋਲੇ ਨਾਲ ਵਿਆਹ ਕਰਾ ਲੇਗਾ? ਮੈਂ ਕਿਹਾ ਤੁਸੀਂ ਭੋਲੇ ਨੂੰ ਪੁੱਛੋ, ਭੋਲੇ ਕਰਾ ਲੂਗੀ?
ਹੂੰ।
ਮੈਂ ਕਿਹਾ ਮੈਂ ਤਾਂ ਕਰਾ ਹੀ ਲੈਣਾ ਗਾ।
ਹੂੰ।
ਕਹਿੰਦੀ ਕੋਈ ਨਹੀਂ, ਭੋਲੇ ਨੇ ਜਿਵੇਂ ਅਸੀਂ ਕਿਹਾ ਉੱਦਾਂ ਹੀ ਕਹੂਗੀ।
ਹੂੰ।
ਅਤੇ ਬਾਕੀ ਇਹ ਜੋ ਉਹਨਾਂ ਦੇ ਕਹਿਣੇ 'ਚ ਹੀ ਚੱਲਦੀ ਸੀ ਜਮਾਂ, ਇਹਨਾਂ ਨੇ ਇੱਕ ਵਾਰ ਵੀ ਨਹੀਂ ਕਿਹਾ ਵੀ ਮੈਂ ਨਹੀਂ ਕਰਾਉਣਾ, ਕੋਈ ਸਵਾਲ ਜਵਾਬ ਨਹੀਂ ਕੀਤਾ।
ਅੱਛਾ।
ਇਹਨੂੰ ਪੁੱਛਿਆ ਜਦੋਂ ਵੀ ਭੋਲੇ ਤੂੰ ਵਿਆਹ ਕਰਾ ਲੇਂਗੀ?
ਅੱਛਾ। ਅੱਛਾ। ਅੱਛਾ।
ਇਹ ਕਹਿੰਦੀ ਕੋਈ ਗੱਲ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ ਇਹ ਚੀਜ਼ ਨਾਲ।
ਅੱਛਾ। ਹਾਂ, ਭੈਣ ਤੋਂ ਹੀ ਪੁੱਛਦੇ ਆ। ਭੈਣੇ, ਅੱਜ ਜਦੋਂ ਤੁਹਾਨੂੰ ਪੁੱਛਿਆ ਫਿਰ ਤੁਸੀਂ ਕੀ ਕੀ ਸੋਚਿਆ? ਕੋਈ ਇੱਕ ਵਾਰੀ ਖਿਆਲ ਤਾਂ ਆਉਂਦਾ ਹੀ ਆ ਹਨਾ ਮਨ ਦੇ ਵਿੱਚ ਵੀ ਮੈਂ ਬਹੁਤ ਸਾਰੀਆਂ ਕੁੜੀਆਂ ਇਹ ਸੋਚਦੀਆਂ ਸਾਡਾ ਘਰ ਵਾਲਾ ਰਾਜਕੁਮਾਰ ਹੋਵੇ, ਸਾਡੇ ਸੁਪਨੇ ਪੂਰੇ ਕਰੇ।
ਹੂੰ।
ਤੁ- ਤੁਸੀਂ ਕੀ ਸੋਚਿਆ ਫਿਰ ਉਸ ਟਾਈਮ, ਕੀ ਸੀ ਮਨ ਦੇ ਵਿੱਚ?
ਬੋਲ।
ਕੀ ਕੀ ਸੀ ਭੈਣੇ ਉਸ ਟਾਈਮ ਮਨ ਦੇ ਵਿੱਚ ਜਦੋਂ ਉਹਨਾਂ ਨੇ ਪੁੱਛਿਆ, ਬਾਈ ਬਾਰੇ ਪੁੱਛਿਆ ਵੀ ਇੱਦਾਂ ਕਰਕੇ ਰਿਸ਼ਤਾ ਕਰਾਉਣਾ?
ਮੈਂ ਕਿਹਾ ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ। ਜੀ। ਤੇ
ਵੀ ਐਕਸੀਡੈਂਟ ਤਾਂ ਵਿਆਹ ਤੋਂ ਬਾਅਦ ਵੀ ਹੋ ਸਕਦਾ ਹੈ।
ਹੂੰ, ਬਹੁਤ ਬਹੁਤ ਵਧੀਆ ਗੱਲ ਕਹੀ ਭੈਣੇ, ਕਿਉਂਕਿ ਇੱਦਾਂ ਦੀ ਜਿਹੜੀ ਗੱਲ ਹੈ ਉਹ ਕਿਸੇ ਵਧੀਆ ਪਰਿਵਾਰ ਦੇ ਵਿੱਚ ਰਹਿਣ ਵਾਲੀਆਂ ਧੀਆਂ ਹੀ ਸੋਚ ਸਕਦੀਆਂ ਬਾਈ, ਹਨਾ?
ਹਾਂ ਬਈ, ਚਾਰੇ ਭੈਣਾਂ ਏ, ਮਾਂ ਪਿਓ ਹੈ ਨਹੀਂ ਗਾ ਇਹਨਾਂ ਦੇ ਅਤੇ ਨਾ ਕੋਈ ਭਰਾ ਗਾ।
ਹੂੰ। ਹੂੰ। ਹੂੰ।
ਇਹਨਾਂ ਨੇ ਆਪਣੇ ਆਪ ਦੇ ਦਮ 'ਤੇ ਹੀ ਵਿਆਹ ਕਰਵਾਇਆ ਇਹਨਾਂ ਨੇ ਸਾਰੇ ਚਾਰੇ ਭੈਣਾਂ ਨੇ। ਅਤੇ ਬਹੁਤ ਉੱਥੇ ਸਾਰੇ ਆਂਢ ਗੁਆਂਢ ਉੱਥੇ ਮੰਨਦੇ ਹੁੰਦੇ ਸੀ ਵੀ ਹਾਂ ਵੀ ਕੁੜੀਆਂ ਹੈਗੀਆਂ ਗੀਆਂ ਆਪਦੇ ਦਮ 'ਤੇ।
ਹੂੰ। ਹੂੰ। ਸਿਆਣੇ ਸਿਆਣਾ ਧੀ ਪੁੱਤ ਹੈ।
ਹਾਂ, ਇਹ ਗੱਲ ਇਹ ਅੱਗੇ ਵੀ ਕਹਿੰਦੇ ਹੁੰਦੇ ਆ, ਮੈਂ ਕਈ ਵਾਰ ਪੁੱਛ ਲੈਂਦਾ ਹੁੰਦਾ ਗਾ, ਮੈਂ ਕਿਹਾ ਜਦੋਂ ਆਪਾਂ ਮੈਂ ਕਿਹਾ ਬਾਹਰ ਅੰਦਰ ਜਾਂਦੇ ਹਾਂ, ਮੈਂ ਕਿਹਾ ਤੈਨੂੰ ਐਂ ਸੰਗ ਹੀ ਨਹੀਂ ਲੱਗਦੀ ਗੀ?
ਹੂੰ। ਹੂੰ। ਹੂੰ।
ਲੱਤ ਤਾਂ ਮੈਂ ਹੁਣੀ ਲਵਾਈ, ਅੱਠ ਨੌ ਮਹੀਨੇ ਹੋ ਗਏ ਜਾਂ ਵੱਧ ਤੋਂ ਵੱਧ ਸਾਲ ਹੋ ਗਿਆ ਹੋਣਾ।
ਹੂੰ। ਹੂੰ।
ਉਦੋਂ ਮੈਂ ਇੱਕ ਲੱਤ 'ਤੇ ਹੀ ਜਾਂਦਾ ਸੀ। ਮੈਂ ਕਿਹਾ ਤੈਨੂੰ ਐਂ ਨਹੀਂ ਲੱਗਦਾ ਗਾ ਵੀ ਯਾਰ ਇਹ ਇੱਕ ਲੱਤ 'ਤੇ ਬੁੜਕਦਾ ਤੁਰਿਆ ਜਾਂਦਾ ਮੇਰੇ ਨਾਲ, ਅਤੇ ਮੈਂ ਕਿਹਾ ਲੋਕ ਤੈਨੂੰ ਕੀ ਕਹਿੰਦੇ ਹੋਣਗੇ?
ਹੂੰ।
ਕਹਿੰਦੀ ਮੈਨੂੰ ਕੋਈ ਫਰਕ ਨਹੀਂ ਗਾ, ਕਹਿੰਦੀ ਮੈਂ ਰਹਿਣਾ ਤੇਰੇ ਨਾਲ, ਲੋਕਾਂ ਨੇ ਥੋੜ੍ਹਾ ਰਹਿਣਾ ਗਾ, ਕਹੀ ਜਾਣ ਦੇ ਜਿਹਨੇ ਕੁਛ ਕਹਿਣਾ ਗਾ, ਆਪਣੀ ਲਾਈਫ ਆ, ਕਹਿੰਦੀ ਆਪਾਂ ਆਪਦੀ ਲਾਈਫ ਚੰਗੀ ਤਰ੍ਹਾਂ ਕੱਢਾਂਗੇ, ਇੰਜੋਏ ਕਰਾਂਗੇ ਪੂਰੀ।
ਹੂੰ। ਹੂੰ। ਜੀ। ਹੂੰ। ਤੇ ਫਿਰ ਬਈ ਅ, ਜਿਵੇਂ ਕੱਪੜੇ ਸਿਉਣ ਦਾ ਤੁਸੀਂ ਕੰਮ ਸ਼ੁਰੂ ਕੀਤਾ, ਉਹ ਫਿਰ ਕਿੰਨਾ ਕੁ ਸਮਾਂ ਕੀਤਾ?
ਉਹ ਬਈ ਮੈਂ ਦਸਵੀਂ ਕਲਾਸ 'ਚ ਸੀਗਾ ਜਦੋਂ, ਤੇ ਉਦੋਂ ਗੈਪ ਪੈ ਕੇ ਰਿਜ਼ਲਟ ਆਉਂਦੇ ਆ, ਆਪਾਂ ਨੂੰ ਪਤਾ ਹੀ ਆ ਦੋ ਤਿੰਨ ਮਹੀਨਿਆਂ ਤੋਂ।
ਹੂੰ। ਹੂੰ।
ਫਿਰ ਉਦੋਂ ਦਿਮਾਗ ਦੇ ਵਿੱਚ ਆਇਆ ਵੀ ਯਾਰ ਵਿਹਲੇ ਹੁਣ ਆਪਾਂ ਕੀ ਕਰਾਂਗੇ। ਮੈਂ ਕਿਹਾ ਇੱਦਾਂ ਤਾਂ ਸਰਨਾ ਨਹੀਂ ਗਾ, ਕੰਮ ਤਾਂ ਕਰਨਾ ਪੈਣਾ ਗਾ।
ਹੂੰ।
ਫਿਰ ਮੈਂ ਸੋਚਿਆ ਵੀ ਦਰਜੀ ਦਾ ਕੰਮ ਸਿੱਖ ਲੈਂਦੇ ਹਾਂ।
ਹੂੰ।
ਤੇ ਫਿਰ ਮੈਂ ਆਥਣੇ ਚਲਾ ਗਿਆ ਪੁੱਛਣ, ਤੇ ਬਾਈ ਨੂੰ ਮੈਂ ਕਿਹਾ ਵੀ ਯਾਰ ਮੈਂ ਕੰਮ ਸਿੱਖਣਾ ਹੈਗਾ।
ਹੂੰ।
ਤੇ ਉਹ ਕਹਿੰਦਾ ਕੋਈ ਗੱਲ ਨਹੀਂ ਸਿਖਾ ਦਿਆਂਗੇ, ਕਹਿੰਦਾ ਬਹਿ ਜਾ ਭਾਵੇਂ ਹੁਣੇ ਬਹਿ ਜਾ।
ਅੱਛਾ।
ਫਿਰ ਮੈਂ ਅਗਲੇ ਦਿਨ ਤੋਂ ਬਸ ਜਾਣਾ ਸਟਾਰਟ ਕਰਤਾ। ਬਸ ਅੱਧੀ ਛੁੱਟੀ ਮੈਂ ਸਕੂਲੋਂ ਚਲਾ ਜਾਂਦਾ ਸੀ। ਬਾਕੀ ਕਿਉਂ ਉਦੋਂ ਮੇਰੇ ਦਸਵੀਂ ਕਲਾਸ 'ਚ ਮੈਂ ਲੱਤ ਲਵਾਈ ਸੀਗੀ, ਉਦੋਂ ਮੈਨੂੰ ਐਂ ਜੇ ਸੀਗਾ ਜਦੋਂ ਪੇਪਰ ਚੱਲੇ ਆ, ਸ਼ਰਮ ਜਿਹੀ ਮਹਿਸੂਸ ਹੁੰਦੀ ਸੀ ਵੀ ਲੋਕਾਂ ਦੇ ਸਾਹਮਣੇ ਜਾਣਾ ਯਾਰ, ਉਦੋਂ ਜੇ ਔਖਾ ਜਿਹਾ ਲੱਗਦਾ ਸੀ।
ਹੂੰ।
ਫਿਰ ਮੈਂ ਉਦੋਂ ਲੱਤ ਲਵਾਈ, ਉਹ ਲੱਤ ਸਰੀਆਂ ਵਾਲੀ ਸੀ, ਉਹ ਚੇਪੀਆਂ ਨਾਲ ਬੰਨ੍ਹੀ ਦੀ ਸੀ, ਉਹ ਇੰਨੀ ਲੱਗਦੀ ਸੀ ਬਈ ਜਿੰਨੀ ਕਹਿ ਦੇ।
ਕੋਈ ਸਕੂਲ ਦੇ ਜਵਾਕ ਵੀ ਟਰੋਲ ਟਰੂਲ ਕਰਦੇ ਬਈ? ਕਿਉਂਕਿ ਦੁਖੀ ਬੰਦੇ ਨੂੰ ਤਾਂ ਕਹਿੰਦੇ ਹੋਰ ਵੀ ਹੋਰ ਦੁਖੀ ਕਰਦੇ ਆ ਲੋਕ।
ਹੂੰ। ਹਾਂ ਜਵਾਕ ਬਈ ਜਿਵੇਂ ਆਪਾਂ ਹੁਣ ਮੰਨ ਲਾ ਬੈਠੇ ਆ, ਬਹਿ ਜਾਂਦੇ, ਮੈਂ ਕਲਾਸ 'ਚ ਬੈਠਾ ਸੀ, ਆ ਜਾ ਬਈ ਲੰਗੜਾ ਮੋਹਰ ਖੇਡ ਕੇ ਇੱਕ ਲੱਤ ਤੇ ਫਲਾਨਾ ਢਿਮਕਾ, ਵੀ ਤੂੰ ਤਾਂ ਸਾਨੂੰ ਫੜ ਹੀ ਦੇਵੇਂਗਾ, ਤੈਨੂੰ ਕਿਹੜਾ ਲੱਤ ਚੱਕਣ ਦੀ ਲੋੜ ਪੈਣੀ।
ਹੂੰ। ਹੂੰ। ਹੂੰ।
ਉਦੋਂ ਚੱਲ ਚੁੱਪ ਕਰ ਜਾਂਦੇ ਸੀਗੇ ਵੀ ਚੱਲ ਬੋਲੀ ਜਾਂਦੇ।
ਹੂੰ। ਤੇ ਬਈ ਬਹੁਤ ਸਾਰੇ ਲੋਕ ਜਿਵੇਂ ਹੁਣ ਤਾਂ ਤੁਹਾਡੇ ਵਿਆਹ ਨੂੰ ਕਾਫੀ ਸਮਾਂ ਹੋ ਗਿਆ, ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਹੋਣਗੇ ਬਈ ਤੈਨੂੰ ਸਕੀ ਧੀ ਕਿਹਨੇ ਦੇਣੀ ਹੈ, ਜਾਂ ਕੋਈ ਅ, ਦਵਾਜੂ ਦਾ ਰਿਸ਼ਤਾ ਲੈ ਲਾ, ਜਾਂ ਕੋਈ ਹੈਂਡੀਕੈਪਟ ਦਾ ਹੋਊ, ਇੱਦਾਂ ਦੀ ਗੱਲਬਾਤ ਵੀ ਹੁੰਦੀ ਹੋਊਗੀ ਹੈ ਨਾ?
ਹੂੰ। ਹੂੰ। ਹਾਂ ਬਈ ਲੋਕ ਕਹਿੰਦੇ ਹੁੰਦੇ ਸੀਗੇ, ਕਹਿੰਦੇ ਹੁੰਦੇ ਸੀ ਵੀ ਇਹਦਾ ਵਿਆਹ ਨਹੀਂ ਹੁੰਦਾ ਹੈਗਾ, ਇਹ ਤਾਂ ਛੜਾ ਹੀ ਰਹੂਗਾ, ਕਿਉਂ ਪੈਲੀ ਨਹੀਂ ਗੀ ਕੋਲੇ।
ਕੀ ਕੀ ਕਹਿੰਦੇ ਸੀ ਲੋਕ? ਹੂੰ। ਹੂੰ।
ਤੇ ਅਗਲਾ ਕਹਿੰਦਾ ਸੀਗਾ ਬਸ ਇਹ ਨਹੀਂ ਵਿਆਹ ਜਾਂਦਾ, ਲੱਤ ਨਹੀਂ ਗੀ, ਵੀ ਇਹਨੂੰ ਕਿਹਨੇ ਕੁੜੀ ਦੇਣੀ ਆ, ਜਾਂ ਇਹਨੂੰ ਉਹ ਜਿਹੀ ਮਿਲੂਗੀ।
ਹੂੰ।
ਕਈ ਜਿਵੇਂ ਮੁੰਡੇ ਖੁੰਡੇ ਹੁੰਦੇ ਆ, ਕਹਿ ਦਿੰਦੇ ਵੀ ਤੂੰ ਵਿਆਹ ਕਰਾ ਕੇ ਕੀ ਕਰਨਾ ਹੈਗਾ, ਤੇ ਚੱਲ ਆਪਾਂ ਚੁੱਪ ਕਰ ਜਾਂਦੇ ਸੀਗੇ।
ਹੂੰ।
ਮੈਂ ਕਹਿੰਦਾ ਸੀ ਬੋਲੀ ਜਾਂਦੇ, ਪਰ ਮੇਰੀ ਕਿਸਮਤ ਸੀਗੀ ਚੰਗੀ ਤੇ ਵਿਆਹ ਹੋ ਗਿਆ ਮੇਰਾ।
ਹੂੰ। ਹੂੰ। ਅੱਛਾ ਬਈ ਇਹ ਲੜਦੇ ਕਿੰਨਾ ਕੁ ਫਿਰ ਤੁਸੀਂ ਆਪਸ ਵਿੱਚ ਦੋਵੇਂ?
ਨਾ ਨਾ ਕਦੇ ਨਹੀਂ ਲੜੇ, ਕਦੇ ਵੀ ਨਹੀਂ ਲੜੇ।
ਕਦੇ ਨਹੀਂ ਲੜੇ? ਕਹਿੰਦੇ ਨਾਲ ਨਾਲ ਹੀ ਕਹਿੰਦੇ ਜੇ ਲੜੀਏ ਨਾ ਤੇ ਰਿਸ਼ਤੇ ਦੇ ਪਿਆਰ ਦਾ ਪਤਾ ਹੀ ਨਹੀਂ ਲੱਗਦਾ ਕਹਿੰਦੇ।
ਨਹੀਂ ਪਿਆਰ ਸਾਡਾ ਬਹੁਤ ਆ।
ਹੂੰ।
ਹਾਂ ਇਹ ਜੀ ਗੱਲ ਨਹੀਂ ਗੀ, ਜਿੱਦਾਂ ਕਹਿ ਦੇ ਉੱਦਾਂ ਹੀ ਕਰਦੇ ਆ ਇਹ।
ਅੱਛਾ। ਠੀਕ ਹੈ। ਅੱਛਾ।
ਤੇ ਜਿਹੜੀ ਚੀਜ਼ ਮੰਗਾ ਮੈਂ ਬੈਠੇ ਨੂੰ ਮਿਲਦੀ ਆ।
ਹੂੰ।
ਅੱਗੇ ਉੱਠ ਕੇ ਆਈਦਾ ਸੀਗਾ, ਬੁੜਕਦੇ ਆਉਂਦੇ ਸੀਗੇ, ਤੇ ਹੁਣ ਤਾਂ ਬਸ ਚੁੱਪ ਕਰਕੇ ਬਾਜ਼ ਹੀ ਕੱਢਣੀ ਮੂੰਹ ਚੋਂ ਭੋਲੇ, ਬਸ ਨਾਲ ਦੀ ਨਾਲ ਪਹਿਲਾਂ ਪੁੱਛ ਕੇ ਜਾਂਦੇ ਆ, ਫਿਰ ਉਦੋਂ ਬਾਅਦ ਜਾ ਕੇ ਦੂਰੀਆ ਚੀਜ਼ ਲਿਆ ਕੇ ਦਿੰਦੇ ਆ।
ਹੂੰ। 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 ਅੱਛਾ।
ਇਹ ਜੀ ਕੋਈ ਗੱਲ ਨਹੀਂ ਗੀ, ਨਾ ਇਹਨਾਂ ਨੇ ਕਦੇ ਕੁਛ ਕਿਹਾ ਹੈਗਾ, ਨਾ ਇਹਨਾਂ ਦੀ ਕੋਈ ਡਿਮਾਂਡ ਆ ਵੀ ਮੈਂ ਉਹ ਲੈਣਾ ਆਹ ਲੈਣਾ।
ਹੂੰ। ਅੱਛਾ, ਵੀ ਸੂਟ ਲੈਣਾ ਜਾਂ ਹੂੰ।
ਕਦੇ ਵੀ। ਮੈਂ ਤੁਹਾਨੂੰ ਸਹੀ ਗੱਲ ਦੱਸਾਂ ਨਾ, ਮੈਂ ਇਹਨੂੰ ਇੱਕ ਸੂਟ ਨਹੀਂ ਦਵਾਇਆ ਅੱਜ ਤਾਈਂ।
ਹੂੰ। ਹੂੰ।
ਮੰਮੀ ਡੈਡੀ ਲੈ ਕੇ ਦੇ ਦਿੰਦੇ ਜਿਹੜਾ ਲੈ ਕੇ ਦੇਣਾ ਹੁੰਦਾ ਹੈਗਾ,
ਅੱਛਾ ਜੀ। ਹੂੰ।
ਠੀਕ ਹੈ। ਤੇ ਨਾ ਇਹ ਕਹਿੰਦੇ ਆ, ਬਸ ਮੰਮੀ ਡੈਡੀ ਹੋਰੇ ਲੈ ਦਿੰਦੇ ਆ, ਜੇ ਜਾਂ ਉਹ ਜਾਂ ਪਾ ਲੈਂਦੀ ਆ, ਕੋਈ ਨਖਰੇ ਨਹੀਂ ਗੇ ਇਹਨਾਂ ਦੇ।
ਅੱਛਾ। ਹੂੰ। ਅੱਛਾ।
ਬਾਕੀ ਬੋਲਦੇ ਬਾਹਲਾ ਘੱਟ ਆ।
ਅੱਛਾ।
ਹਾਂ ਹੁਣ ਤੁਸੀਂ ਦੇਖਿਆ ਹੀ ਆ ਕਿੰਨਾ ਕੁ ਬੋਲਦੇ ਆ।
ਹੂੰ। ਨਹੀਂ ਤ- ਇਹ ਸਾਡੇ ਕਰਕੇ ਨਹੀਂ ਭੈਣਾਂ ਉਰੇ ਬੋਲਦੇ ਕਿ ਤੁਹਾਡੇ ਨਾਲ ਵੀ ਇੰਨਾ ਕੀ ਬੋਲਦੇ ਆ?
ਨਹੀਂ ਪਹਿਲਾਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਜਦੋਂ ਸਾਡਾ ਵਿਆਹ ਹੋਇਆ ਹੋਇਆ ਹੈਗਾ, ਮੇਰੀ ਗੱਲ ਹੋਈ ਸੀਗੀ ਵੀ ਅਸੀਂ ਲੁਧਿਆਣੇ ਰਹਿਣਾ ਹੈਗਾ, ਤੇ ਮੈਂ ਕਿਹਾ ਕੋਈ ਗੱਲ ਨਹੀਂ ਬਈ ਲੁਧਿਆਣੇ ਰਹਿ ਲਿਆ ਕਰੂੰਗਾ ਭਾਬੀ ਨੂੰ ਮੈਂ ਕਿਹਾ।
ਹਾਂ। ਅੱਛਾ। ਅੱਛਾ। ਹਾਂ।
ਤੇ ਮੰਮੀ ਕਹਿੰਦੀ ਚੱਲ ਤੇਰਾ ਵਿਆਹ ਹੋ ਜਾਊਗਾ, ਤੈਨੂੰ ਕੀ ਹੁੰਦਾ ਉੱਥੇ ਰਹਿ ਪਈ ਤੂੰ।
ਹੂੰ।
ਤੇ ਉਦੋਂ ਮੈਨੂੰ ਵੀ ਐਂ ਸੀ, ਮੈਂ ਕਿਹਾ ਲੁਧਿਆਣੇ ਰਵਾਂਗੇ ਯਾਰ, ਮੈਂ ਕਿਹਾ ਨਜ਼ਾਰੇ ਲਵਾਂਗੇ ਸ਼ਹਿਰ 'ਚ।
ਹਾਂ। ਹੂੰ।
ਤੇ ਉੱਥੇ ਜਦੋਂ ਗਏ, ਉੱਥੇ ਮੇਰਾ ਤਾਂ ਜੀਅ ਨਾ ਲੱਗੇ।
ਹੂੰ।
ਤੇ ਅਸੀਂ ਇੱਕ ਦੂਜੇ ਨੂੰ ਜਮਾਂ ਨਹੀਂ ਬੁਲਾਉਂਦੇ ਸੀ, ਐਂ ਲੱਗਦਾ ਸੀ ਜਿਵੇਂ ਕੋਈ ਓਪਰੇ ਬੰਦੇ ਨਾਲ ਆਪਾਂ ਤੁਰੇ ਫਿਰਦੇ ਹੁੰਦੇ ਹਾਂ।
ਹੂੰ। ਅੱਛਾ।
ਤੇ ਉੱਥੇ ਮੈਂ ਤਿੰਨ ਮਹੀਨੇ ਲਾਏ ਆ, ਬਸ ਇਕੱਲੀ ਐਂ ਗੱਲ ਹੁੰਦੀ ਸੀ, ਇਹ ਕਹਿੰਦੇ ਰੋਟੀ ਖਾਣੀ ਆ, ਬਸ ਪਾਣੀ ਪੀਣਾ, ਜਮਾ ਇੰਨਾ ਕੀ ਅਸੀਂ ਬੋਲਦੇ ਸੀ, ਇੰਨਾ ਕੀ ਇਕੱਠੇ ਬਹਿੰਦੇ ਸੀ ਬਸ ਖਾਣ ਪੀਣ ਵੇਲੇ।
ਹੂੰ। ਅੱਛਾ। ਅੱਛਾ।
ਤੇ ਉਸ ਤੋਂ ਬਾਅਦ ਫਿਰ ਮੈਂ ਉੱਥੇ ਮੈਂ ਕਿਹਾ ਮੇਰਾ ਨਹੀਂ ਜੀਅ ਲੱਗਦਾ, ਮੈਂ ਤਾਂ ਸੁੱਕ ਗਿਆ, ਮੇਰਾ ਤਾਂ ਭਾਰ ਉੱਡ ਗਿਆ ਦਸ ਕਿੱਲੋ।
ਹੂੰ। ਹੂੰ।
ਤੇ ਮੈਂ ਕਿਹਾ ਬਈ ਮੈਂ ਤਾਂ ਪਿੰਡ ਜਾਣਾ ਗਾ, ਮੈਂ ਨਹੀਂ ਰਹਿਣਾ ਗਾ।
ਅੱਛਾ।
ਤੇ ਮੈਂ ਉਹਨੂੰ ਕਿਹਾ ਆ ਜਾ ਚੱਲ, ਮੈਂ ਕਿਹਾ ਜੇ ਤੂੰ ਇੱਥੇ ਰਹਿਣਾ ਤਾਂ ਰਹੀ ਜਾ ਫਿਰ ਤੂੰ।
ਹੂੰ।
ਇਹ ਕਹਿੰਦੀ ਨਹੀਂ ਮੈਂ ਤੇਰੇ ਨਾਲ ਜਾਊਂਗੀ, ਤੇ ਮੇਰੇ ਨਾਲ ਆ ਕੇ ਮੈਂ ਲਿਆਇਆ ਇੱਥੇ।
ਹੂੰ। ਅੱਛਾ। ਹੂੰ।
ਤੇ ਫਿਰ ਇੱਥੇ ਹੌਲੀ ਹੌਲੀ ਮੰਨ ਲਓ ਦੋ ਤਿੰਨ ਮਹੀਨਿਆਂ ਤੋਂ ਬਾਅਦ ਜਾ ਕੇ ਮਾੜਾ ਮੋਟਾ ਗੱਲਾਂ ਮਾਰਨ ਲੱਗੇ ਆ।
ਹੂੰ।
ਭਾਬੀ ਕਹਿੰਦੀ, ਭਾਬੀ ਕਹਿਣ ਲੱਗ ਗਈ ਬਾਕੀ ਇਹਨੂੰ ਵੀ ਤੁਸੀਂ ਤਾਂ ਐਂ ਫਿਰਦੇ ਰਹਿੰਦੇ ਆ ਵੀ ਜਿਵੇਂ ਜਾਣਦੇ ਨਹੀਂ ਹੁੰਦੇ ਇੱਕ ਦੂਜੇ ਨੂੰ, ਹੈਂ ਵੀ ਕੋਲੇ ਬੈਠਿਆ ਕਰੋ, ਗੱਲਾਂ ਮਾਰਿਆ ਕਰੋ।
ਹੂੰ। <chuckles> ਅੱਛਾ। ਹੂੰ।
ਬਸ ਉਦੋਂ ਬਾਅਦ ਹੌਲੀ ਹੌਲੀ ਫਰਕ ਪੈਂਦਾ ਗਿਆ।
ਜੀ। ਭੈਣੇ, ਕਦੇ ਤੁਹਾਨੂੰ ਤੁਹਾਡੀਆਂ ਸਹੇਲੀ ਸਹੇਲੀਆਂ ਨੇ, ਅ, ਅ, ਜਿਨ੍ਹਾਂ ਨੂੰ ਆਪਾਂ ਸਖੀਆਂ ਕਹਿ ਦਿੰਦੇ ਹਾਂ ਹਨਾ ਪੰਜਾਬੀ ਸ਼ਬਦ 'ਚ, ਉਹਨਾਂ ਨੇ ਨਹੀਂ ਕਦੇ ਕਿਹਾ ਵੀ ਤੇਰਾ ਹਸਬੈਂਡ ਇੱਦਾਂ ਗਾ ਜਾਂ ਕੋਈ ਹੋਰ ਹੈ?
ਹਮ, ਹਮ, ਨਹੀਂ ਨਹੀਂ।
ਉਹਨਾਂ ਨੇ ਨਹੀਂ ਕਿਹਾ ਕਦੇ? ਜੇ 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 ਕੋਈ ਕਹਿੰਦੀ ਆ ਫਿਰ ਕੀ ਕਹਿੰਦੇ ਉਹਨੂੰ?
ਮੈਂ ਕਹਿੰਦੀ ਰਹਿਣਾ ਮੈਂ ਆ।
ਹੂੰ।
ਵੀ ਅੱਜ ਕੱਲ੍ਹ ਤਾਂ ਮੁੰਡੇ ਨਸ਼ੇ ਵਾਲੇ ਮਿਲਦੇ ਆ।
ਹੂੰ।
ਵੀ ਇਹ ਤਾਂ ਫਿਰ ਵੀ ਚੰਗਾ, ਕੁਛ ਨਹੀਂ, ਜੇ ਐਕਸੀਡੈਂਟ ਵਿਆਹ ਤੋਂ ਬਾਅਦ ਹੋ ਗਿਆ ਫਿਰ ਕਿਹੜਾ ਛੱਡਦਾ।
ਹੂੰ। ਹੂੰ। ਬਾਕੀ ਕੋਈ ਇਹ ਅ, ਤੁਸੀਂ ਦੱਸਿਆ ਵੀ ਨਸ਼ਾ ਪੱਤਾ ਵੀ ਨਹੀਂ ਕਰਦੇ।
ਹਾਂਜੀ।
ਹੂੰ, ਇਹ ਇਹ ਭੈਣੇ ਬਾਈ ਹੋਰੇ ਲੜਦੇ ਕਿੰਨਾ ਕੁ? ਮੈਨੂੰ ਲੱਗਦਾ ਬਾਈ ਜ਼ਿਆਦਾ ਲੜਦੇ ਹੋਣਗੇ, ਤੁਸੀਂ ਥੋੜ੍ਹਾ ਜਿਹਾ ਘੱਟ ਬੋਲਦੇ ਹੋ, ਤੁਸੀਂ ਘੱਟ ਲੜਦੇ ਹੋਵੋਗੇ।
ਨਹੀਂ। ਨਹੀਂ ਲੈਣਾ।
ਜਮਾਂ ਨਹੀਂ ਲੜਦੇ ਬਾਈ? ਹੈਂ ਬਈ, ਕਦੇ ਅੱਜ ਤੋਂ ਕਿੰਨੇ ਸਾਲ ਹੋਏ ਆ ਤੁਹਾਡੇ ਵਿਆਹ ਨੂੰ, ਮੈਂ ਭੁੱਲ ਗਿਆ।
ਤਿੰਨ ਚਾਰ ਸਾਲ ਹੂੰ।
ਤਿੰਨ ਚਾਰ, ਤੇ ਤਿੰਨ ਚਾਰ ਸਾਲਾਂ 'ਚ ਕਦੇ ਵੀ ਨਹੀਂ ਲੜੇ ਤੁਸੀਂ?
ਕਦੇ ਵੀ ਕਦੇ ਵੀ ਨਹੀਂ ਲੜੀ, ਇੱਕ ਵਾਰੀ ਵੀ।
ਹੂੰ, ਅੱਛਾ। ਨਹੀਂ ਨ- ਨਹੀਂ ਤਾਂ ਕਹਿੰਦੇ ਨਾ ਪਤੀ ਪਤਨੀ 'ਚ ਨਿੱਕੀ ਨਿੱਕੀ ਗੱਲ ਤੋਂ ਬਹਿਸ ਹੋ ਜਾਂਦੀ ਆ ਹਨਾ।
ਹੂੰ।
ਹੂੰ, ਤੁਹਾਡੇ 'ਚ ਕਦੇ ਨਹੀਂ ਹੋਈ?
ਨਾ, ਮੈਂ ਉਹਨੂੰ ਕਈ ਵਾਰ ਊਂ ਵੀ ਕਹਿ ਦਿੰਦਾ, ਮੈਂ ਕਿਹਾ ਆਪਾਂ ਲੜ ਕੇ ਤਾਂ ਵੇਖੀਏ ਕਿੱਦਾਂ ਲੜਦੇ ਹੁੰਦੇ ਆ।
ਅੱਛਾ। ਹੂੰ। <chuckles> ਅੱਛਾ, ਫੇਰ ਲੜਦੇ ਨਹੀਂ ਭੈਣ ਹੋਰੇ?
ਨਾ, ਬਾਕੀ ਬੋਲਦੇ ਵਾਲਾ ਘੱਟ ਆ, ਇਹਨਾਂ ਦੇ ਦਿਲ 'ਚ ਹੈ ਨਹੀਂ ਕੁਛ, ਦਿਲ ਦੇ ਸਾਫ਼ ਹਨਾ।
ਅੱਛਾ। ਹੂੰ। ਜੀ। ਤਾਂ ਬਈ ਅਹ, ਕਦੇ ਸੋਚਿਆ ਸੀ ਵੀ ਮੈਨੂੰ ਏਦਾਂ ਦੀ ਕੁੜੀ ਮਿਲ ਜੂਗੀ ਜਾਂ ਇਹ ਸਿਆਣੀ ਹੋਊਗੀ, ਸੇਵਾ ਵੀ ਕਰੂ ਸਾਰੇ ਟੱਬਰ?
ਮੈਂ ਤਾਂ ਕਦੇ ਐਕਸੈਪਟ ਨਹੀਂ ਕੀਤਾ ਸੀ ਵੀ ਮੇਰਾ ਵਿਆਹ ਹੋਊਗਾ।
ਹੂੰ, ਕੀ ਸੋਚਦੇ ਹੁੰਦੇ ਸੀ ਤੁਸੀਂ?
ਮੈਂ ਤਾਂ ਐਂ ਸੋਚਦਾ ਹੁੰਦਾ ਸੀ ਬਸ ਸਕੂਲੇ ਆਈ ਮਰ ਜਾਣਾ ਤੂੰ, ਬਸ ਇੱਥੇ ਇਕੱਲੇ ਨਹੀਂ ਰਹਿਣਾ, ਹੋਰ ਕੀ ਨਹੀਂ।
ਹੂੰ।
ਮੈਂ ਕਿਹਾ ਬਾਅਦ 'ਚ ਭੈਣ ਭਾਈ ਵੀ ਅੱਡ ਹੋ ਜਾਂਦੇ ਆ, ਠੀਕ ਆ। ਮੈਂ ਕਿਹਾ ਜਿੰਨਾ ਚਿਰ ਮਾਂ ਪਿਓ ਆ, ਮੈਂ ਕਿਹਾ ਉਨਾ ਚਿਰ ਠੀਕ ਆ, ਮੈਂ ਕਿਹਾ ਉਹ ਤੋਂ ਬਾਅਦ ਨਹੀਂ ਮਰ ਮੁਰ ਜਾਂਗੇ ਆਪਾਂ ਵੀ।
ਹੂੰ। ਹੂੰ।
ਤੇ ਪਰ ਕਿਸਮਤ ਚੰਗੀ ਸੀਗੀ ਮੇਰੀ ਵੀ ਮੇਰਾ ਵਿਆਹ ਹੋ ਗਿਆ, ਇੰਨੀ ਵਧੀਆ ਕੁੜੀ ਮਿਲ ਗਈ।
ਹੂੰ। ਹੂੰ। ਠੀਕ ਹੈ ਬਈ, ਇੱਕ ਇੱਕ ਸਵਾਲ ਮੈਂ ਹੋਰ ਸਾਡੇ ਕੈਮਰਾਮੈਨ ਦਾ ਮੈਂ ਸਵਾਲ ਕਰੂੰਗਾ, ਤੇ ਉਹ ਅਕਸਰ ਹੀ ਕਹਿੰਦਾ ਹੁੰਦਾ ਵੀ ਜ਼ਰੂਰ ਪੁੱਛਿਆ ਕਰੋ ਇਹ ਸਵਾਲ।
ਹੂੰ ਹੂੰ
ਨਾਲੇ ਕਹਿੰਦੇ ਵੀ ਵਿਆਹ ਤੋਂ ਬਾਅਦ ਥੋੜ੍ਹਾ ਜਿਹਾ ਬੰਦਾ ਔਖਾ ਹੋ ਜਾਂਦਾ, ਇਹ ਸੱਚੀ ਗੱਲ ਹੈ?
ਹੂੰ।
ਔਖਾ ਔਖਾ ਹੋ ਜਾਂਦਾ, ਕਹਿੰਦੇ ਵੀ ਘਰ ਵਾਲੀ ਜ਼ਿਆਦਾ ਲੜਦੀ ਹੈ ਥੋੜੀ ਜਿਹੀ, ਔਖਾ ਹੋ ਜਾਂਦਾ।
ਨਹੀਂ, ਉੱਦਾਂ ਤਾਂ ਨਹੀਂ ਔਖਾ ਹੁੰਦਾ, ਉਹ ਕਬੀਲਦਾਰੀ ਪੈ ਜਾਂਦੀ ਆ ਬੰਦੇ ਤੇ, ਬੰਦੇ ਨੂੰ ਸਮਝ ਹੀ ਉਦੋਂ ਆਉਂਦੀ ਆ।
ਹੂੰ। ਅੱਛਾ।
ਉਦੋਂ ਪਹਿਲਾਂ ਤਾਂ ਕੋਈ ਫਿਕਰ ਨਹੀਂ ਹੁੰਦਾ, ਜਿੱਥੇ ਮਰਜ਼ੀ ਫਿਰਦਾ ਰਿਹਾ ਕਰੇ ਬੰਦਾ।
ਹੂੰ।
ਅੱਗੇ ਮੈਂ ਦਸ ਵਜੇ ਘਰੇ ਬਹਿੰਦਾ ਹੁੰਦਾ ਸੀ ਆ ਕੇ, ਅਸੀਂ ਬਾਹਰ 'ਚ ਬੈਠੇ ਰਹਿੰਦੇ ਸੀ, ਤੇ ਮੈਂ ਹੁਣ ਕਦੇ ਨਾ ਅੱਡੇ 'ਤੇ ਗਿਆ ਨਾ ਬਾਹਰ 'ਚ ਬੈਠਾ, ਬਸ ਇਕੱਠੇ ਬੈਠੇ ਰਹਿੰਦੇ ਹਾਂ ਉੱਥੇ ਬਸ ਚੁੱਪ ਕਰਕੇ।
ਹੂੰ। ਹੂੰ। ਕਿਵੇਂ ਜ- ਕਿਵੇਂ ਜਾਣ ਨਹੀਂ ਦਿੰਦੇ ਭੈਣ ਹੋਰੇ, ਲੜਦੇ ਆ?
ਇਹ ਕਹਿ ਦਿੰਦੇ ਨਹੀਂ ਜਾਣਾ ਗਾ, ਮੇਰਾ ਜੀਅ ਨਹੀਂ ਲੱਗਦਾ ਇਕੱਲੀ ਦਾ ਹੁਣ।
ਅੱਛਾ।
ਹਾਂ, ਕਿਉਂ ਫਿਰ ਏਦਾਂ ਬੰਦਾ ਇਕੱਲਾ ਬੈਠਾ ਰਹਿੰਦਾ।
ਹੂੰ।
ਇਹ ਬਾਕੀ ਕਿਉਂ ਆਏ ਤਾਂ ਹੈ ਨੀ ਗਾ ਵੀ ਇਹਨੇ ਮੰਮੀ ਡੈਡੀ ਹੋਰਾਂ ਨਾਲ ਗੱਲਾਂ ਮਾਰੂ, ਬੋਲਦੀ ਨੀ ਗੀ ਇਹ, ਇਹਨੇ ਚੁੱਪ ਕਰਕੇ ਬੈਠੀ ਰਹਿਣਾ।
ਅੱਛਾ।
ਮੇਰੇ ਨਾਲ ਤਾਂ ਚੱਲ ਗੱਲਾਂ ਬਾਤਾਂ ਮਾਰੀ ਜਾਂਦੇ ਰਹਿੰਦੇ ਆ, ਫਿਰ ਮੈਂ ਵੀ ਨਹੀਂ ਜਾਂਦਾ, ਮੈਂ ਕਹਿੰਦਾ ਯਾਰ ਇਹਦਾ ਫਿਰ ਜੀਅ ਨਹੀਂ ਲੱਗਣਾ ਹੈਗਾ।
ਹੂੰ। ਹੂੰ। ਹੂੰ।
ਤੇ ਫਿਰ ਮੈਂ ਹੁਣ ਅੱਡੇ ਉੱਡੇ ਤੇ ਬਾਹਰ ਅੰਦਰ ਮੈਂ ਕਿਹਾ ਜਾਂਦਾ ਹੀ ਨਹੀਂ ਰਾਤ ਨੂੰ ਮੈਂ।
ਜੀ। ਤਾਂ ਬਾਈ, ਅੰਤ ਦੇ ਵਿੱਚ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਆ ਜਾਂ ਜਿਹੜੇ ਜੋੜੇ ਇੱਕ ਦੂਜੇ ਤੋਂ ਨਾਰਾਜ਼ ਰਹਿੰਦੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਇਹੀ ਆ ਬਈ ਮੇਰਾ, ਗਰੀਬੀ ਦਾ ਬੰਦਾ ਕੱਟ ਲੈਂਦਾ ਹੈਗਾ, ਠੀਕ ਆ, ਪਰ ਮਾੜੇ ਬੰਦੇ ਨਾਲ ਕੱਟਣਾ ਬਹੁਤ ਔਖਾ ਹੈਗਾ।
ਹੂੰ। ਹੂੰ।
ਪਰ ਮੇਰੇ ਤੇ ਪਰਮਾਤਮਾ ਦਾ ਹੱਥ ਆ, ਠੀਕ ਆ, ਮੈਂ ਇਹੀ ਮੰਨਦਾ ਗਾ। ਮੈਨੂੰ ਲੱਤ ਦਾ ਕੋਈ ਦੁੱਖ ਨਹੀਂ ਗਾ, ਮੇਰੇ ਲੱਤ ਹੈ ਨਹੀਂ ਗੀ, ਪਰ ਪਰਮਾਤਮਾ ਨੇ ਮੈਨੂੰ ਇੰਨੀ ਸੋਹਣੀ ਵਾਈਫ ਦੇਤੀ, ਇਹ ਮੈਨੂੰ ਸਮਝ ਲਓ ਇਹ ਮੇਰਾ ਸਾਰਾ ਕੁਛ ਹੀ ਆ, ਮੇਰਾ ਸਹਾਰਾ ਹੈਗਾ ਜੀਵਨ ਦਾ।
ਹੂੰ। ਹੂੰ।
ਇਹਨਾਂ ਨੇ ਸਾਰੀ ਕਮੀ ਪੂਰੀ ਕਰਤੀ ਮੇਰੇ ਜੀਵਨ ਦੇ ਵਿੱਚ। ਤੇ ਆਪਾਂ ਇਹੀ ਕਹਿੰਦੇ ਆ ਪਿਆਰ ਨਾਲ ਰਹਿਣਾ ਚਾਹੀਦਾ ਸਭ ਨੂੰ ਮਿਲ ਜੁਲ ਕੇ, ਠੀਕ ਆ।
ਜੀ ਜੀ, ਸ਼ੁਕਰੀਆ। ਭੈਣੇ, ਤੁਸੀਂ ਬਾਈ ਲਈ ਕੀ ਕਹਿਣਾ ਚਾਹੋਗੇ? ਕਿਵੇਂ ਕੁਛ ਵੀ ਬਾਈ ਲਈ, ਬਾਈ ਦੀ ਤ- ਤਾਰੀਫ ਚ ਕੁਛ ਵੀ।
ਕਿਉਂਕਿ ਇਹ ਵੀ ਬਹੁਤ ਚੰਗੇ ਇਨਸਾਨ ਆ।
ਬਾਈ ਤੁਸੀਂ ਧੱਕੇ ਨਾਲ ਘੁਮਾਉਂਦੇ ਹੋ, ਧੱਕੇ ਨਾਲ ਘੁਮਾਉਂਦੇ ਹੋ। ਤਾਂ ਬਾਈ ਅਹ, ਹਨਾ ਭੈਣ ਹੋਰੇ ਵਾਕਈ ਘੱਟ ਬੋਲਦੇ ਆ ਹਨਾ?
ਹਾਂ ਵੀ ਇਹ ਨਹੀਂ ਬੋਲਦੇ ਵੀ ਜ਼ਿਆਦਾ।
ਹੂੰ ਇਹ ਮੈਨੂੰ ਲੱਗਦਾ ਤੁਹਾਡੇ ਤੋਂ ਡਰਦੇ ਤਾਂ ਘੱਟ ਨਹੀਂ ਨਾ ਬੋਲਦੇ, ਕਿਤੇ ਕਿਤੇ ਡਰਾਉਂਦੇ ਹੋ ਇਹਨਾਂ ਨੂੰ?
ਨਹੀਂ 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 ਨਹੀਂ, ਮੈਨੂੰ ਤਾਂ ਭਾਂਦੀ ਡਰਾ ਦੇ ਬੰਦ ਕਮਰੇ 'ਚ, ਉੱਦਾਂ ਨਹੀਂ।
ਅੱਛਾ, ਇਹ ਠੀਕ ਹੈ ਜੀ, ਓਕੇ।
ਹਾਂ, ਉੱਦਾਂ ਬਹੁਤ ਬੋਲਦੇ ਆ ਇਹ।
ਹੂੰ ਜੀ। ਤਾਂ ਦੋਸਤੋ, ਇਹ ਇੰਟਰਵਿਊ ਤੁਹਾਨੂੰ ਕਿਵੇਂ ਲੱਗੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਜੁੜਿਓ। ਇਸ ਇੰਟਰਵਿਊ ਦਾ ਮਕਸਦ ਇੱਕ ਹੀ ਸੀ, ਆਪਣੇ ਜੀਵਨ ਸਾਥੀ ਨਾਲ ਖੁਸ਼ ਰਹੋ ਤੇ ਸ- ਮਾੜੇ ਸਮੇਂ ਦੇ ਨਾਲ ਲੜਦੇ ਰਹੋ, ਕਿਉਂਕਿ ਮਾੜਾ ਸਮਾਂ ਜਿਵੇਂ ਬਾਈ ਨੇ ਦੱਸਿਆ ਕੱਟਿਆ ਜਾ ਸਕਦਾ ਹੈ, ਪਰ ਮਾੜੇ ਬੰਦੇ ਨਾਲ ਜ਼ਿੰਦਗੀ ਕੱਟਣੀ ਬਹੁਤ ਔਖੀ ਹੈ। ਇੱਦਾਂ ਦੀਆਂ ਇੰਟਰਵਿਊਆਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਜੁੜੇ ਰਹੋ ਸਫਰ ਟੈਲੀਵਿਜ਼ਨ ਨਾਲ। ਕੈਮਰਾਮੈਨ ਅਮਨਦੀਪ ਦੇ ਨਾਲ ਸਤਿ ਸ਼੍ਰੀ ਅਕਾਲ।